ਹੱਕ ਸੱਚ ਦੀ ਅਵਾਜ News Punjab ਅਤੇ ਮੰਡ News Punjab ਦੇ ਨਾਲ ਜੁੜੇ ਹੋਏ ਸਮੁੱਚੇ ਹੀ ਦਰਸ਼ਕ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਦੋਸਤੋ, ਹਾਜ਼ਰ ਹਾਂ ਅੱਜ ਤੁਹਾਡੇ ਵਾਸਤੇ ਇੱਕ ਬਹੁਤ ਹੀ ਖੁਸ਼ੀ ਭਰੀ ਖਬਰ ਲੈ ਕੇ। ਜਿੰਨੀਆਂ ਵੀ ਗੁਰੂ ਨਾਨਕ ਨਾਮ ਲੇਵਾ ਗੁਰਸਿੱਖ ਸੰਗਤਾਂ ਭਾਰਤ ਦੇ ਵਿੱਚ ਵਸਦੀਆਂ ਨੇ, ਉਹਨਾਂ ਵਾਸਤੇ ਇਹ ਖੁਸ਼ੀ ਦੀ ਖਬਰ ਆ। ਭਾਵੇਂ ਭਾਰਤ ਤੋਂ ਬਾਹਰ ਰਹਿਣ ਵਾਲੇ ਗੁਰੂ ਨਾਨਕ ਨਾਮ ਲੇਵਾ ਸਿੱਖ ਸ਼ਰਧਾਲੂਆਂ ਤੇ ਗੁਰੂ ਨਾਨਕ ਪਾਤਸ਼ਾਹ ਦੇ ਅਵਤਾਰ ਦਿਹਾੜੇ ਤੇ ਗੁਰਦੁਆਰਾ ਸ੍ਰੀ ਨਨਕਾਣਾ ਸਾਹਿਬ, ਜੋ ਕਿ ਪਾਕਿਸਤਾਨ ਵਿਖੇ ਸਥਿਤ ਆ, ਉੱਥੇ ਜਾਣ ਤੇ ਕੋਈ ਪਾਬੰਦੀ ਨਹੀਂ ਹੈ। ਪਰ ਜਿਹੜੇ ਭਾਰਤੀ ਸ਼ਰਧਾਲੂ ਨੇ, ਉਹਨਾਂ ਤੇ ਜਿਹੜਾ ਗੁਰਦੁਆਰਾ ਸ੍ਰੀ ਨਨਕਾਣਾ ਸਾਹਿਬ ਤੇ ਜਾਂ ਕਰਤਾਰਪੁਰ ਸਾਹਿਬ ਦਾ ਲਾਂਘਾ, ਜੋ ਪਿੱਛੇ ਪਹਿਲਗਾਮ ਦੇ ਵਿੱਚ ਹੋਏ ਇੱਕ ਅੱਤਵਾਦੀ ਹਮਲੇ ਤੋਂ ਬਾਅਦ ਭਾਰਤ ਤੇ ਪਾਕਿਸਤਾਨ ਦੇ ਦਰਮਿਆਨ ਜਿਹੜਾ ਤਣਾਅ ਵੱਧ ਗਿਆ ਸੀ, ਤੇ ਤਣਾਅ ਵੀ ਇੰਨਾ ਵੱਧ ਗਿਆ ਸੀ ਕਿ ਇੱਕ ਟਾਈਮ ਤਾਂ ਦੋਨਾਂ ਦੇਸ਼ਾਂ ਦੇ ਵਿਚਕਾਰ ਜੰਗ ਵਰਗੇ ਮਾਹੌਲ ਪੈਦਾ ਹੋ ਗਿਆ ਸੀ, ਇੱਕ ਦੂਜੇ ਦੇ ਦੇਸ਼ਾਂ ਤੇ ਅਟੈਕ ਸ਼ੁਰੂ ਹੋ ਗਏ ਸੀ। ਪਰ ਚਲੋ, ਉਹ ਲੜਾਈ ਬੰਦ ਹੋਈ, ਸ਼ਾਂਤੀ ਹੋਈ ਦੋਨਾਂ ਦੇਸ਼ਾਂ ਦੇ ਵਿਚਕਾਰ। ਸੋ ਦੋਸਤੋ, ਇਸੇ ਦੌਰਾਨ ਹੀ ਦੋਨਾਂ ਦੇਸ਼ਾਂ ਦੇ ਵਿੱਚ ਆਉਣ ਜਾਣ ਵਾਲੇ ਸਾਰੇ ਹੀ ਲੋਕਾਂ ਤੇ ਪਾਬੰਦੀ ਲਾ ਦਿੱਤੀ ਗਈ ਸੀ, ਚਾਹੇ ਉਹ ਆਮ ਲੋਕ ਸੀ, ਚਾਹੇ ਉਹ ਜਥਿਆਂ ਦੇ ਰੂਪ ਦੇ ਵਿੱਚ ਧਾਰਮਿਕ ਅਸਥਾਨਾਂ ਦੇ ਦਰਸ਼ਨ ਕਰਨ ਵਾਸਤੇ ਜਾਣ ਵਾਲੇ ਸ਼ਰਧਾਲੂ ਸੀ। ਸੋ ਭਾਰਤ ਸਰਕਾਰ ਨੇ ਜਿਹੜਾ ਇੱਕ ਬਹੁਤ ਅਹਿਮ ਫੈਸਲਾ ਸਿੱਖਾਂ ਦੀਆਂ ਭਾਵਨਾਵਾਂ, ਗੁਰੂ ਨਾਨਕ ਨਾਮ ਲੇਵਾ ਸੰਗਤਾਂ ਦੀਆਂ ਭਾਵਨਾਵਾਂ ਨੂੰ ਮੁੱਖ ਰੱਖਦਿਆਂ ਬਹੁਤ ਅਹਿਮ ਫੈਸਲਾ ਲਿਆ, ਜਿਹਦੇ ਤਹਿਤ ਉਹਨਾਂ ਨੇ ਪਾਕਿਸਤਾਨ ਗੁਰੂ ਨਾਨਕ ਪਾਤਸ਼ਾਹ ਜੀ ਦੇ 555ਵੇਂ ਜਿਹੜੇ ਜਨਮ ਦਿਨ ਤੇ ਜਾਣ ਲਈ ਸ਼ਰਧਾਲੂਆਂ ਦੇ ਜਥਿਆਂ ਨੂੰ ਮਨਜ਼ੂਰੀ ਦੇ ਦਿੱਤੀ ਗਈ ਆ। ਸੋ ਭਾਰਤ ਸਰਕਾਰ ਵੱਲੋਂ ਜੋ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਮਨਾਉਣ ਦੇ ਲਈ ਹਰ ਸਾਲ ਦੀ ਤਰ੍ਹਾਂ ਗੁਰਦੁਆਰਾ ਜਨਮ ਅਸਥਾਨ ਸ੍ਰੀ ਨਨਕਾਣਾ ਸਾਹਿਬ ਵਿਖੇ ਜਾਣ ਵਾਲੇ ਭਾਰਤੀ ਸ਼ਰਧਾਲੂਆਂ ਦੇ ਜਥਿਆਂ ਨੂੰ ਸੋ ਭਾਰਤ ਸਰਕਾਰ ਵੱਲੋਂ ਜਿਹੜੀ ਆ ਉਹ ਆਪਣੀ ਜਿਹੜੀ ਇਜਾਜ਼ਤ ਦੇ ਦਿੱਤੀ ਗਈ ਹੈ। ਦੋਸਤੋ, ਸਰਕਾਰੀ ਸੂਤਰਾਂ ਤੋਂ ਮਿਲੀ ਜਾਣਕਾਰੀ ਦੇ ਅਨੁਸਾਰ ਜੋ ਪਹਿਲਗਾਮ, ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਪਹਿਲਗਾਮ ਅੱਤਵਾਦੀ ਹਮਲੇ ਤੋਂ ਬਾਅਦ ਦੋਨਾਂ ਦੇਸ਼ਾਂ ਦੇ ਵਿੱਚ ਜਿਹੜੇ ਆਪਸੀ ਸੰਬੰਧ ਸੀ ਨਾ, ਉਹ ਖਤਮ ਹੀ ਹੋ ਚੁੱਕੇ ਸੀ। ਇਸੇ ਦੌਰਾਨ ਹੀ ਜਿਹੜਾ ਕੋਈ ਵੀ ਆਮ ਆਦਮੀ ਜਾਂ ਕੋਈ ਵੀ ਜਥਾ ਦੋਨਾਂ ਦੇਸ਼ਾਂ ਦੇ ਵਿੱਚ ਜਾ ਨਹੀਂ ਸੀ ਸਕਦਾ ਤੇ ਨਾ ਹੀ ਕੋਈ ਟਰੈਵਲ ਹੋ ਸਕਦਾ ਸੀ। ਸਾਰਾ ਕੁਛ ਹੀ ਬੰਦ ਹੋ ਗਿਆ ਸੀ, ਕਾਰੋਬਾਰ ਤੋਂ ਲੈ ਕੇ ਜਥਿਆਂ ਦਾ ਜਾਣਾ ਆਉਣਾ। ਤੇ ਇਹ ਪਹਿਲਾਂ ਜਿਹੜੀ ਰੋਕ ਆ, ਇਹ ਭਾਰਤ ਸਰਕਾਰ ਨੇ ਪਾਕਿਸਤਾਨ ਤੇ ਲਾਈ ਸੀ।
ਭਾਰਤ ਨੇ ਪਾਕਿਸਤਾਨ ਦੇ ਨਾਲ ਸਾਰੇ ਸੰਬੰਧ ਤੋੜਦਿਆਂ ਉੱਧਰੋਂ ਆਉਣ ਵਾਲੇ ਹਰ ਇੱਕ 'ਤੇ ਬੈਨ ਕਰਤਾ ਸੀ ਹਰ ਇੱਕ ਨੂੰ, ਤੇ ਉਹਦੇ ਐਵਜ਼ ਦੇ ਵਿੱਚ ਫਿਰ ਪਾਕਿਸਤਾਨ ਵੱਲੋਂ ਵੀ ਜੋ ਢੁਕਵਾਂ ਜਵਾਬ ਦਿੰਦਿਆਂ ਹੋਇਆਂ ਭਾਰਤ ਵਾਲੇ ਪਾਸਿਓਂ ਉੱਧਰ ਪਾਕਿਸਤਾਨ ਜਾਣ ਵਾਲੇ ਸਾਰੇ ਹੀ ਜਿਹੜਾ ਲੋਕਾਂ ਨੂੰ ਰੋਕ ਦਿੱਤਾ ਗਿਆ ਸੀ। ਕਿਉਂਕਿ ਇਹ ਤਾਂ ਆਪਾਂ ਨੂੰ ਵੀ ਪਤਾ ਵੀ ਜਦੋਂ ਕੋਈ ਕਿਸੇ 'ਤੇ ਐਕਸ਼ਨ ਹੁੰਦਾ, ਉਹਦਾ ਰੀਐਕਸ਼ਨ ਹੁੰਦਾ। ਭਾਰਤ ਨੇ ਪਾਬੰਦੀ ਲਾਈ ਤਾਂ ਪਾਕਿਸਤਾਨ ਵੀ ਪਿੱਛੇ ਹਟਣ ਵਾਲਾ ਨਹੀਂ ਸੀ, ਉਹਨੇ ਵੀ ਭਾਰਤੀ ਆਉਣ ਜਾਣ ਵਾਲੇ ਲੋਕਾਂ ਨੂੰ ਬੈਨ ਕਰਤਾ। ਸੋ ਦੋਨਾਂ ਪਾਸਿਆਂ ਤੋਂ ਇਹ ਜਿਹੜੀ ਆ ਪਾਬੰਦੀ ਲੱਗ ਗਈ ਤੇ ਕੋਈ ਆ ਜਾ ਨਹੀਂ ਸੀ ਸਕਦਾ। ਜਿਸ 'ਤੇ ਵੱਡਾ ਫੈਸਲਾ ਲੈਂਦਿਆਂ ਅੱਜ ਜਿਹੜਾ ਭਾਰਤ ਸਰਕਾਰ ਨੇ ਇੱਕ ਅਹਿਮ ਫੈਸਲਾ ਲਿਆ। ਭਾਰਤ ਸਰਕਾਰ ਦੇ ਗ੍ਰਹਿ ਵਿਭਾਗ ਵੱਲੋਂ ਭਾਰਤ ਦੇ ਵੱਖ-ਵੱਖ ਜਿਹੜੇ ਰਾਜ ਨੇ, ਭਾਰਤ ਸਰਕਾਰ ਦੇ ਆਪਣੇ ਸੈਂਟਰ ਦੇ ਅਧੀਨ ਜਿੰਨੇ ਵੀ ਰਾਜ ਆਉਂਦੇ ਨੇ, ਉਹਨਾਂ ਦੇ ਗ੍ਰਹਿ ਵਿਭਾਗਾਂ ਨੂੰ ਇੱਕ ਜਿਹੜਾ ਪੱਤਰ ਜਾਰੀ ਕਰਕੇ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਜਿਹੜਾ ਪ੍ਰਕਾਸ਼ ਪੁਰਬ, ਜੋ ਕਿ ਨਵੰਬਰ 25 ਦੇ ਵਿੱਚ ਜਿਹੜਾ ਮਨਾਇਆ ਜਾਣਾ, ਉਹ ਮਨਾਉਣ ਵਾਸਤੇ ਜਾਣ ਵਾਲੀਆਂ ਸੰਗਤਾਂ ਤੋਂ ਜਿਹੜਾ ਭਾਰਤੀ ਸਰਹੱਦ ਤੋਂ ਜਿਹੜਾ ਅਟਾਰੀ ਆਪਣੇ ਵਾਹਗਾ ਬਾਰਡਰ ਆ, ਇਸ ਰਸਤਿਓਂ ਜਿਹੜਾ ਪਾਕਿਸਤਾਨ ਦੇ ਵਿੱਚ ਜਾਣ ਲਈ ਮਨਜ਼ੂਰੀ ਦੇ ਦਿੱਤੀ ਗਈ ਆ। ਪਾਕਿਸਤਾਨ ਹਾਈ ਕਮਿਸ਼ਨ ਤੋਂ ਵੀਜ਼ਾ ਲੈ ਕੇ ਉੱਥੇ ਆਪਾਂ ਨੂੰ ਜਾਣਾ ਪੈਣਾ। ਇਹਦੇ ਵਾਸਤੇ ਜਿਹੜਾ ਨਾ ਦੱਸਿਆ ਗਿਆ ਭਾਰਤ ਸਰਕਾਰ ਵੱਲੋਂ ਕਿ ਭਾਰਤ ਤੋਂ ਜਾਣ ਵਾਲੇ ਜਥੇ ਸਿਰਫ ਉਹੀ ਪਾਸਪੋਰਟ ਜਿਹੜੇ ਮਨਜ਼ੂਰ ਕੀਤੇ ਜਾਣੇ ਨੇ, ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਦਿੱਲੀ ਮੈਨੇਜਮੈਂਟ ਕਮੇਟੀ ਤੇ ਜੰਮੂ ਕਸ਼ਮੀਰ ਤੋਂ ਜਿਹੜੀਆਂ ਸੰਗਤਾਂ ਦੇ ਜਥੇ ਜਾਂਦੇ ਨੇ, ਜਿਹੜੇ ਜੰਮੂ ਕਸ਼ਮੀਰ ਏਰੀਏ ਦੇ ਪ੍ਰਬੰਧਕ ਨੇ, ਜਿਨ੍ਹਾਂ ਦੇ ਰਾਹੀਂ ਅੱਗੇ ਜਥੇ ਜਾਂਦੇ ਨੇ, ਉਹਨਾਂ ਹੀ ਜਿਹੜਾ ਜਥਿਆਂ ਨੂੰ, ਉਹਨਾਂ ਨੂੰ ਹੀ ਆਪਣੇ ਪਾਸਪੋਰਟਾਂ ਨੂੰ ਵਿਚਾਰਿਆ ਜਾਊਗਾ ਜਿਹੜੇ ਇਹਨਾਂ ਦੇ ਰਾਹੀਂ ਦਿੱਤੇ ਜਾਣਗੇ। ਸੋ ਇਹ ਤਕਰੀਬਨ ਸਾਰੇ ਸ਼ਰਧਾਲੂਆਂ ਦੀ ਜਿਹੜੀ ਗਿਣਤੀ ਆ ਨਾ, ਇਹ 3000 ਸ਼ਰਧਾਲੂਆਂ ਦਾ ਜਿਹੜਾ ਜਥਾ ਆਪਣਾ ਪਾਕਿਸਤਾਨ ਦਰਸ਼ਨਾਂ ਦੇ ਵਾਸਤੇ ਜਾਊਗਾ। ਤੇ ਜਿਹੜੇ ਵੀ ਚਾਹਵਾਨ ਸੱਜਣ ਨੇ, ਉਹ ਆਪਣੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਦਿੱਲੀ ਸਿੱਖ ਮੈਨੇਜਮੈਂਟ ਕਮੇਟੀ ਤੇ ਜਾਂ ਜੰਮੂ ਕਸ਼ਮੀਰ ਦੀਆਂ ਜਿਹੜੀਆਂ ਚੋਣਵੀਆਂ ਸੰਸਥਾਵਾਂ ਨੇ, ਜਿਹੜੀਆਂ ਅੱਗੇ ਜਥੇ ਭੇਜਦੀਆਂ ਨੇ, ਬਾਕੀ ਕਿਸੇ ਨੂੰ ਆਮ ਤੌਰ 'ਤੇ ਇਕੱਲਿਆਂ ਤੌਰ 'ਤੇ ਜਾਣ ਦੀ ਇਜਾਜ਼ਤ ਸਰਕਾਰ ਵੱਲੋਂ ਨਹੀਂ ਦਿੱਤੀ ਗਈ। ਸੋ ਇਸ ਕਰਕੇ ਚਾਹਵਾਨ ਸੱਜਣ ਆਪਣੇ ਪਾਸਪੋਰਟ ਜਿਹੜੇ ਨੇ, ਇਹਨਾਂ ਸੰਸਥਾਵਾਂ ਦੇ ਨਾਲ ਸੰਪਰਕ ਕਰਕੇ ਇਹਨਾਂ ਨੂੰ ਦੇ ਸਕਦੇ ਨੇ। ਸੋ ਇਸ ਦੌਰਾਨ ਜਿਹੜਾ ਭਾਰਤ ਸਰਕਾਰ ਵੱਲੋਂ ਜੋ ਹੋਰ ਇੱਕ ਖਾਸ ਹਦਾਇਤ ਦਿੱਤੀ ਗਈ ਆ, ਉਹਦੇ ਵਿੱਚ ਜਿਹੜੇ ਸ਼ਰਧਾਲੂ ਮਤਲਬ ਇੱਥੇ ਜਾਣਾ ਚਾਹੁੰਦੇ ਨੇ, ਉਹ ਆਪੋ ਆਪਣੇ ਜਿਹੜੇ ਪਾਸਪੋਰਟ ਇਹਨਾਂ ਸੰਬੰਧਿਤ ਸੰਸਥਾਵਾਂ ਨੂੰ ਦੇਣਗੇ ਤੇ ਫਿਰ ਜਿਹੜਾ ਸਟੇਟਾਂ ਦਾ ਗ੍ਰਹਿ ਵਿਭਾਗ ਆ, ਉਹ ਜਿਹੜਾ ਇਹ ਸਾਰੀ ਸੂਚਨਾ ਇਕੱਤਰ ਕਰਕੇ ਨਾ ਸੈਂਟਰ ਸਰਕਾਰ ਦੇ ਗ੍ਰਹਿ ਵਿਭਾਗ ਨੂੰ ਜਿਹੜਾ ਇਹਦੀ ਜਾਣਕਾਰੀ ਭੇਜੂਗਾ ਵੀ ਕਿੰਨੇ ਪਾਸਪੋਰਟ ਮਿਲੇ ਨੇ, ਉਹਨਾਂ ਦੀ ਇਨਕੁਆਇਰੀ ਹੋਊਗੀ। ਤੇ ਜਦੋਂ ਫਿਰ ਇਹ ਸੈਂਟਰ ਦੇ ਗ੍ਰਹਿ ਵਿਭਾਗ ਕੋਲੇ ਇਹਨਾਂ ਰਾਜਾਂ ਵੱਲੋਂ ਭੇਜੇ ਗਏ ਪਾਸਪੋਰਟਾਂ ਦੀਆਂ ਸੂਚੀਆਂ ਪਹੁੰਚ ਜਾਣਗੀਆਂ, ਫਿਰ ਉਹ ਆਪਣੀ ਕਾਰਵਾਈ ਕਰਨਗੇ। ਫਿਰ ਉਸ ਤੋਂ ਉਪਰੰਤ ਵੀ ਜਿਹੜੇ ਵੀ ਮਤਲਬ ਇਹਦੇ ਵਿੱਚ ਕਈ ਵਾਰੀ ਹੁੰਦਾ ਵੀ ਕਈਆਂ 'ਤੇ ਕੋਈ ਤਰੀਕੇ ਦੇ ਬੈਨ ਲੱਗੇ ਹੁੰਦੇ ਆ, ਉਹਨਾਂ ਨੂੰ ਰਿਜੈਕਟ ਕੀਤਾ ਜਾ ਸਕਦਾ। ਤੇ ਜਿਹੜੇ ਸ਼ਰਧਾਲੂ ਜਾਣ ਦੇ ਯੋਗ ਪਾਏ ਜਾਣਗੇ, ਫਿਰ ਜਿਹੜੇ ਉਹਨਾਂ ਦੇ ਪਾਸਪੋਰਟ ਆ, ਉਹ ਜਿਹੜਾ ਦਿੱਲੀ ਸਥਿਤ ਪਾਕਿਸਤਾਨ ਦਾ ਹਾਈ ਕਮਿਸ਼ਨ ਆ, ਉਹਨੂੰ ਉਹ ਭੇਜ ਦਿੱਤੇ ਜਾਣਗੇ। ਤੇ ਜਦੋਂ ਦਿੱਲੀ ਹਾਈ ਕਮਿਸ਼ਨ ਦੇ ਦਫ਼ਤਰ ਇਹ ਤੁਹਾਡੇ ਪਾਸਪੋਰਟ ਪਹੁੰਚਣਗੇ, ਤਾਂ ਫਿਰ ਜਿਹੜਾ ਉੱਥੋਂ ਵੀਜ਼ੇ ਲੱਗਣਗੇ ਤੇ ਉਹ ਵੀਜ਼ੇ ਲੱਗੇ ਹੋਏ ਜਿਹੜੇ ਪਾਸਪੋਰਟ ਤੁਹਾਨੂੰ ਮਿਲ ਜਾਣਗੇ ਤੇ ਤੁਸੀਂ ਪਾਕਿਸਤਾਨ ਦੀ ਯਾਤਰਾ ਵਾਸਤੇ ਰੈਡੀ ਹੋ ਸਕਦੇ ਹੋ। ਤੇ ਦੂਸਰੇ ਪਾਸੇ ਦੋਸਤੋ, ਪਾਕਿਸਤਾਨ ਵਾਲੇ ਪਾਸਿਓਂ ਜਿਹੜੀ ਜਾਣਕਾਰੀ ਮਿਲੀ ਆ, ਪਾਕਿਸਤਾਨ ਦੇ ਜਿਹੜਾ ਉੱਥੋਂ ਦਾ ਇੱਕ ਅਹਿਮ ਬੋਰਡ ਆ, ਉਹ ਪਾਕਿਸਤਾਨ ਬੋਰਡ ਦੇ ਸਕੱਤਰ ਫਰੀਦ ਇਕਬਾਲ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਭਾਰਤ ਤੋਂ ਜਿਹੜੇ ਆਉਣ ਵਾਲੇ ਸ਼ਰਧਾਲੂ ਨੇ, ਉਹਨਾਂ ਨੂੰ 10 ਦਿਨਾਂ ਦੇ ਜਿਹੜੇ ਵੀਜ਼ੇ ਦਿੱਤੇ ਜਾਣਗੇ। 10 ਦਿਨ ਦਾ ਵੀਜ਼ਾ ਜਿਹੜਾ ਆਪਣਾ ਪਾਕਿਸਤਾਨ ਵੱਲੋਂ ਭਾਰਤੀ ਲੋਕਾਂ ਵਾਸਤੇ, ਸ਼ਰਧਾਲੂਆਂ ਵਾਸਤੇ ਦਿੱਤਾ ਜਾਊਗਾ। ਤੇ ਇਹਨਾਂ 10 ਦਿਨਾਂ ਦੇ ਦੌਰਾਨ ਉਹਨਾਂ ਨੇ ਦੱਸਿਆ ਵੀ ਜਦੋਂ ਇਹ ਜਥੇ ਵਾਹਗਾ ਬਾਰਡਰ ਤੇ ਪਹੁੰਚਣਗੇ ਤੇ ਵਾਹਗਾ ਬਾਰਡਰ ਦੇ ਚੈੱਕ ਪੋਸਟ ਤੋਂ ਸਿੱਧਾ ਹੀ ਉਹਨਾਂ ਜਥਿਆਂ ਨੂੰ ਗੁਰਦੁਆਰਾ ਸ੍ਰੀ ਨਨਕਾਣਾ ਸਾਹਿਬ ਲਿਜਾਇਆ ਜਾਊਗਾ। ਗੁਰਦੁਆਰਾ ਸ੍ਰੀ ਨਨਕਾਣਾ ਸਾਹਿਬ ਵਿਖੇ ਜਦੋਂ ਜਥੇ ਪਹੁੰਚਣਗੇ ਤੇ ਉੱਥੇ ਉਹਨਾਂ ਦੇ ਰਹਿਣ ਬਹਿਣ ਦਾ ਖਾਸ ਪ੍ਰਬੰਧ ਕੀਤਾ ਗਿਆ, ਕਮਰਿਆਂ ਵਗੈਰਾ ਦਾ ਸਾਰਾ ਉਹ ਕਹਿੰਦੇ ਪ੍ਰਬੰਧ ਕੀਤਾ ਹੋਇਆ। ਉੱਥੇ ਫਿਰ ਜਿਹੜਾ ਆਪਣਾ 5 ਨਵੰਬਰ ਨੂੰ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਜਾਣੇ ਨੇ, ਗੁਰੂ ਨਾਨਕ ਪਾਤਸ਼ਾਹ ਜੀ ਦਾ ਅਵਤਾਰ ਪੁਰਬ ਆ। 5 ਨਵੰਬਰ ਨੂੰ ਅਖੰਡ ਪਾਠ ਸਾਹਿਬ ਦੇ ਭੋਗ ਪੈਣਗੇ, ਉਪਰੰਤ ਮਹਾਨ ਨਗਰ ਕੀਰਤਨ ਸਜਾਇਆ ਜਾਵੇਗਾ। ਇੱਥੇ ਸਾਰੇ ਜਦੋਂ ਸਮਾਗਮਾਂ ਦੀ ਸਮਾਪਤੀ ਹੋਊਗੀ ਤਾਂ 6 ਨਵੰਬਰ ਨੂੰ ਇਹ ਸਿੱਖ ਸ਼ਰਧਾਲੂਆਂ ਦੇ ਜਥਿਆਂ ਨੂੰ ਗੁਰਦੁਆਰਾ ਸ੍ਰੀ ਪੰਜਾ ਸਾਹਿਬ ਹਸਨ ਅਬਦਾਲ ਦੇ ਲਈ ਰਵਾਨਾ ਕੀਤਾ ਜਾਵੇਗਾ। ਤੁਹਾਨੂੰ ਪਤਾ ਹੀ ਆ ਵੀ ਗੁਰਦੁਆਰਾ ਪੰਜਾ ਸਾਹਿਬ, ਜਿੱਥੇ ਗੁਰੂ ਨਾਨਕ ਪਾਤਸ਼ਾਹ ਨੇ ਬਲੀ ਕੰਧਾਰੀ ਵੱਲੋਂ ਡੇਗੇ ਗਏ ਪੱਥਰ ਨੂੰ ਪੰਜਾ ਲਾ ਕੇ ਆਪਣਾ ਰੋਕਿਆ ਸੀ, ਤੇ ਉੱਥੇ ਵਾਸਤੇ ਹਸਨ ਅਬਦਾਲ ਭੇਜਿਆ ਜਾਊਗਾ।
ਰਸਤੇ ਦੇ ਵਿੱਚ ਹੋਰ ਵੀ ਜਿਹੜੇ ਇਤਿਹਾਸਕ ਗੁਰਦੁਆਰੇ ਨੇ, ਜਿਵੇਂ ਗੁਰਦੁਆਰਾ ਸ੍ਰੀ ਸੱਚਾ ਸੌਦਾ ਫਰੂਖਾਬਾਦ, ਇੱਥੇ ਦਰਸ਼ਨ ਕਰਾਏ ਜਾਣਗੇ। ਫਿਰ ਉਹ ਕਹਿੰਦੇ ਵੀ 8 ਨਵੰਬਰ ਨੂੰ ਸ਼ਰਧਾਲੂਆਂ ਨੂੰ ਜ਼ਿਲ੍ਹਾ ਨਾਰੋਵਾਲ ਦੇ ਵਿੱਚ ਸਥਿਤ ਗੁਰਦੁਆਰਾ ਸ੍ਰੀ ਕਰਤਾਰਪੁਰ ਸਾਹਿਬ ਦੇ ਦਰਸ਼ਨ ਕਰਾਏ ਜਾਣਗੇ। 8 ਨਵੰਬਰ ਨੂੰ ਜਿਹੜਾ ਗੁਰਦੁਆਰਾ ਸ੍ਰੀ ਕਰਤਾਰ ਸਾਹਿਬ ਦੇ ਦਰਸ਼ਨ ਕਰਾਏ ਜਾਣਗੇ। ਤੇ ਫਿਰ ਜਿਹੜਾ ਹੈਗਾ 10 ਨਵੰਬਰ ਨੂੰ ਐਮਨਾਬਾਦ ਵਿਖੇ ਸਥਿਤ ਜਿੰਨੇ ਵੀ ਉੱਥੇ ਇਤਿਹਾਸਕ ਗੁਰਦੁਆਰੇ ਨੇ ਐਮਨਾਬਾਦ, ਉੱਥੇ ਇਹ ਜਥੇ ਜਾਣਗੇ, ਉੱਥੇ ਦਰਸ਼ਨ ਮੇਲਾ ਕਰਨਗੇ। ਤੇ ਫਿਰ ਇੱਥੋਂ 11 ਨਵੰਬਰ ਨੂੰ ਇਹ ਜਿਹੜੇ ਜਥੇ ਨੇ ਲਾਹੌਰ ਪਹੁੰਚਣਗੇ। ਲਾਹੌਰ ਪਹੁੰਚ ਕੇ ਉੱਥੇ ਜਿੰਨੇ ਵੀ ਕੋਈ ਇਤਿਹਾਸਕ ਗੁਰੂ ਘਰ ਨੇ ਜਾਂ ਲਾਹੌਰ ਦੇ ਵਿੱਚ ਹੋਰ ਦੇਖਣ ਵਾਲੀਆਂ ਸੰਸਥਾਵਾਂ ਨੇ, 11 ਨਵੰਬਰ ਨੂੰ ਲਾਹੌਰ ਪਹੁੰਚ ਕੇ ਸਿੱਖ ਸ਼ਰਧਾਲੂ ਲਾਹੌਰ ਦੇ ਵਿੱਚ ਸਥਿਤ ਗੁਰਦੁਆਰੇ ਦੇਖ ਸਕਦੇ ਨੇ ਜਾਂ ਉੱਥੇ ਕੋਈ ਇਤਿਹਾਸਕ ਜਾਂ ਕਿਸੇ ਵੀ ਚੀਜ਼ ਨਾਲ ਸੰਬੰਧਿਤ ਕੋਈ ਜਗ੍ਹਾ ਹੈ, ਉਹਦੇ ਤੁਸੀਂ ਦਰਸ਼ਨ ਮੇਲੇ ਉੱਥੇ ਕਰ ਸਕਦੇ ਹੋ। ਇਹ ਸਾਰਾ ਪ੍ਰੋਗਰਾਮ ਜਿਹੜਾ 10 ਦਿਨ ਦਾ ਹੋਵੇਗਾ ਅਤੇ 13 ਨਵੰਬਰ ਨੂੰ ਇਹ ਸਾਰੇ ਸਮਾਗਮਾਂ ਦੀ ਸਮਾਪਤੀ ਉਪਰੰਤ 13 ਨਵੰਬਰ ਨੂੰ ਜਥਿਆਂ ਦੀ ਜਿਹੜੀ ਆ ਵਤਨ ਵਾਪਸੀ ਹੋਵੇਗੀ। ਸੋ ਇਹ ਭਾਰਤ ਸਰਕਾਰ ਦਾ ਇੱਕ ਬਹੁਤ ਹੀ ਵਧੀਆ ਸ਼ਲਾਘਾਯੋਗ ਕਦਮ ਆ, ਜੋ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਦੇ ਵਿੱਚ ਖੁਸ਼ੀ ਦੀ ਲਹਿਰ ਪਾਈ ਜਾ ਰਹੀ ਆ, ਕਿਉਂਕਿ ਬਹੁਤ ਸਿੱਖ ਸ਼ਰਧਾਲੂ ਚਾਹਵਾਨ ਹੁੰਦੇ ਨੇ ਵੀ ਉਸ ਧਰਤੀ ਤੇ ਜਾ ਕੇ ਨਤਮਸਤਕ ਹੋਈਏ ਜਿੱਥੇ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਦਾ ਅਵਤਾਰ ਹੋਇਆ। ਸੋ ਇਸ ਕਰਕੇ ਭਾਰਤ ਸਰਕਾਰ ਵੱਲੋਂ ਚੁੱਕਿਆ ਗਿਆ ਇਹ ਬਹੁਤ ਅਹਿਮ ਕਦਮ, ਸ਼ਲਾਘਾਯੋਗ ਕਦਮ ਆ। ਇਹਦੀ ਜਿੰਨੀ ਵੀ ਤਾਰੀਫ ਕੀਤੀ ਜਾਵੇ ਘੱਟ ਆ। ਸੋ ਚਾਹਵਾਨ ਸੱਜਣ ਜਿਨ੍ਹਾਂ ਕੋਲੇ ਪ੍ਰਮਾਤਮਾ ਨੇ ਸਮਾਂ ਦਿੱਤਾ, ਉਹ ਭਾਈ ਤੁਸੀਂ ਆਪੋ ਆਪਣੇ ਪਾਸਪੋਰਟ ਜਿਹੜਾ ਵੀ ਤੁਹਾਨੂੰ ਦੱਸਿਆ ਵੀ ਚਾਹੇ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ, ਦਿੱਲੀ ਮੈਨੇਜਮੈਂਟ ਕਮੇਟੀ ਜਾਂ ਜੰਮੂ ਕਸ਼ਮੀਰ ਦੀਆਂ ਜਿਹੜੀਆਂ ਉਹ ਸੰਸਥਾਵਾਂ ਨੇ ਜਿਹੜੀਆਂ ਅੱਗੇ ਜਥੇ ਭੇਜਦੀਆਂ ਨੇ, ਉਹਨਾਂ ਰਾਹੀਂ ਤੁਸੀਂ ਆਪਣੇ ਪਾਸਪੋਰਟ ਦੇ ਕੇ ਪਾਕਿਸਤਾਨ ਦੇ ਗੁਰਧਾਮਾਂ ਦੇ ਦਰਸ਼ਨਾਂ ਵਾਸਤੇ ਜਾ ਸਕਦੇ ਹੋ। ਇਕੱਲੇ ਕਹਿਰੇ ਨੂੰ ਸਰਕਾਰ ਵੱਲੋਂ ਜਾਣ ਦੀ ਹਲੇ ਮਨਾਹੀ ਆ। ਸੋ ਦੋਸਤੋ, ਇਹ ਸੀ ਜੋ ਗੁਰਦੁਆਰਾ ਸ੍ਰੀ ਨਨਕਾਣਾ ਸਾਹਿਬ ਦੇ ਦਰਸ਼ਨਾਂ ਨੂੰ ਜਾਣ ਵਾਲੇ ਜਥਿਆਂ ਵਾਸਤੇ ਅਪਡੇਟ। ਤੁਸੀਂ ਦੇਖਦੇ ਰਹੋ ਮੰਡ News Punjab ਅਤੇ ਹੱਕ ਸੱਚ ਦੀ ਅਵਾਜ News Punjab. ਸੋ ਦਰਸ਼ਕਾਂ ਨੂੰ ਬੇਨਤੀ ਆ ਵੀ ਇਹ ਵੀਡੀਓ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਦੀ ਕਰਿਓ, ਤਾਂ ਕਿ ਇਸ ਉਪਰਾਲੇ ਦੇ ਨਾਲ ਕਈਆਂ ਦੇ ਮਨ 'ਚ ਜਾਣ ਦੀ ਭਾਵਨਾ ਹੁੰਦੀ ਆ, ਸੋ ਉਹਨਾਂ ਨੂੰ ਪਤਾ ਲੱਗ ਜੇ ਇਹ ਜਾਣਕਾਰੀ ਦਾ ਵੀ ਜਿਹੜਾ ਭਾਰਤ ਸਰਕਾਰ ਵੱਲੋਂ ਆਪਣੀ ਇਜਾਜ਼ਤ ਦੇ ਦਿੱਤੀ ਗਈ ਆ ਤੇ ਸਮੇਂ ਸਿਰ ਉਹ ਲੋਕ ਆਪਣੀ ਤਿਆਰੀ ਕਰਕੇ ਤੇ ਗੁਰਦੁਆਰਾ ਸ੍ਰੀ ਪੰਜਾ ਸਾਹਿਬ, ਗੁਰਦੁਆਰਾ ਸ੍ਰੀ ਨਨਕਾਣਾ ਸਾਹਿਬ ਜਨਮ ਸਥਾਨ ਤੇ ਹੋਰ ਇਤਿਹਾਸਕ ਗੁਰਦੁਆਰਿਆਂ ਦੇ ਦਰਸ਼ਨਾਂ ਵਾਸਤੇ ਸਿੱਖ ਸ਼ਰਧਾਲੂ ਜਾ ਸਕਣ। ਧੰਨਵਾਦ।